ਇਹ ਕੋਰਸ ਕਰਨਾ ਜ਼ਰੂਰੀ ਕਿਉਂ ਹੈ ਜੀ? ਭਾਵ ਜੇ ਸਵਾਲ ਆਵੇ ਕਿ ਅਸੀਂ ਇਹ ਕੋਰਸ ਕਿਉਂ ਕਰੀਏ ਜੀ, ਖਾਸ ਰੀਜ਼ਨ ਇਹੀ ਹੈ ਜੀ ਤਾਂ ਜੋ ਸਾਨੂੰ ਸ਼ਬਦਾਂ ਦੇ ਅਰਥ ਅਤੇ ਭਾਵ ਅਰਥ ਸਮਝ ਆ ਜਾਣ ਜੀ, ਕਿਉਂਕਿ ਜੇ ਸ਼ਬਦਾਂ ਦੇ ਅਰਥ ਤੇ ਭਾਵ ਅਰਥ ਸਾਨੂੰ ਸਮਝ ਆ ਗਏ ਤਾਂ ਬਾਣੀ ਪੜ੍ਹਨ ਦਾ ਆਨੰਦ ਆਵੇਗਾ ਜੀ। ਸਾਨੂੰ ਅਧਿਆਤਮਿਕ ਗਿਆਨ ਦੀ ਪ੍ਰਾਪਤੀ ਮਿਲੇਗੀ ਜੀ ਇਨ ਇਸ ਕੋਰਸ ਦੇ ਵਿੱਚ। ਸਾਨੂੰ ਇਹ ਕੋਰਸ ਕਰਕੇ ਮਨ ਦੀ ਸ਼ਾਂਤੀ ਅਤੇ ਆਨੰਦ ਮਿਲੇਗਾ ਜੀ, ਜੋ ਕਿ ਇਸ ਜ਼ਿੰਦਗੀ ਲਈ ਬਹੁਤ ਜ਼ਰੂਰੀ ਹੈ ਜੀ। ਇਹ ਕੋਰਸ ਸਾਨੂੰ ਸੱਚ ਦੇ ਰਾਹ 'ਤੇ ਚੱਲਣ ਲਈ ਬਹੁਤ ਜ਼ਰੂਰੀ ਹੈ ਜੀ। ਇਹ ਕੋਰਸ ਸਾਨੂੰ ਆਪੇ ਨੂੰ ਜਾਣਨ ਲਈ, ਭਾਵ ਆਪਣੇ ਆਪ ਨੂੰ ਜਾਣਨ ਦੇ ਲਈ ਬਹੁਤ ਜ਼ਰੂਰੀ ਹੈ ਜੀ। ਪ੍ਰਭੂ ਪਰਮਾਤਮਾ ਨੂੰ ਮਿਲਣ ਦੇ ਲਈ ਇਹ ਕੋਰਸ ਬਹੁਤ ਜ਼ਰੂਰੀ ਹੈ ਜੀ। ਜਪਜੀ ਸਾਹਿਬ ਵਿੱਚ ਬਹੁਤ ਸਾਰੇ ਅਜਿਹੇ ਸੰਕੇਤ ਆਉਂਦੇ ਹਨ ਜੀ ਕਿ ਪ੍ਰਭੂ ਨੂੰ ਕਿਵੇਂ ਮਿਲਣਾ ਹੈ ਜੀ। ਉਸ ਪਰਮਾਤਮਾ ਦੇ ਹੁਕਮ ਨੂੰ ਸਮਝਣ ਲਈ ਅਤੇ ਉਸ ਦੇ ਹੁਕਮ ਦੇ ਵਿੱਚ ਚੱਲਣ ਦੇ ਲਈ ਇਹ ਕੋਰਸ ਬਹੁਤ ਜ਼ਰੂਰੀ ਹੈ ਜੀ। ਪ੍ਰਭੂ ਪਰਮਾਤਮਾ ਦੇ ਗੁੱਝੇ ਭੇਦਾਂ ਨੂੰ ਸਮਝਣ ਦੇ ਲਈ ਜਾਂ ਜਾਣਨ ਦੇ ਲਈ ਇਹ ਕੋਰਸ ਬਹੁਤ ਹੀ ਜ਼ਰੂਰੀ ਹੈ ਜੀ।